ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਕਿਸਾਨੀ ਮੋਰਚੇ ਬਾਰੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿੰਨੀਆਂ ਵੀ ਆਪਣੇ ਉੱਥੇ ਟਰਾਲੀਆਂ ਨੇ, ਠੀਕ ਹੈ, ਹਰ ਇੱਕ ਟਰਾਲੀ ਦਾ ਇੱਕ ਲੀਡਰ, ਪ੍ਰੋਪਰ ਇੱਕ ਲੀਡਰ ਬਣਾਇਆ ਜਾਵੇ, ਜਿਹੜਾ ਉਸ ਟਰਾਲੀ ਦੇ ਵਿੱਚ ਜਿੰਨੇ ਵੀ ਉਸਦੇ ਪਿੰਡੋਂ ਬੰਦੇ ਆਏ ਨੇ, ਪ੍ਰੋਪਰ ਆਪਦੀ ਉਹਦੇ ਤੇ ਡਿਟੇਲ ਰੱਖੇ, ਠੀਕ ਹੈ। ਸੁਬਾਹ ਉੱਠ ਕੇ ਇੱਕ ਵਾਰੀ ਹਾਜ਼ਰੀ ਟਾਈਪ ਹਾਜ਼ਰੀ ਲਵਾਏ, ਹਾਜ਼ਰੀ ਲਾਏ ਵੀ ਆਪਣੇ ਬੰਦੇ ਪੂਰੇ ਨੇ। ਸ਼ਾਮ ਨੂੰ ਜਦੋਂ ਬੰਦੇ ਫਿਰ ਇਕੱਠੇ ਹੁੰਦੇ ਨੇ, ਦੁਬਾਰਾ ਪ੍ਰੋਪਰ ਤਰੀਕੇ ਨਾਲ ਉਹ ਉਹਨਾਂ ਦੀ ਹਾਜ਼ਰੀ ਲਾਏ ਵੀ ਇੰਨੇ ਬੰਦੇ ਆਪਣੀ ਟਰਾਲੀ 'ਚ ਪੂਰੇ ਨੇ। ਇੱਦਾਂ ਹੀ ਮੰਨ ਲਓ ਪੰਜ ਟਰਾਲੀਆਂ ਦੇ ਇੱਕ ਗਰੁੱਪ ਬਣ ਜੇ, ਪੰਜ ਟਰਾਲੀਆਂ ਦਾ ਗਰੁੱਪ ਬਣ ਕੇ ਇੱਕ ਉਹਨਾਂ ਦਾ ਇੱਕ ਲੀਡਰ ਬਣਾਇਆ ਜਾਵੇ, ਜਿਹੜਾ ਉਹ ਪੰਜ ਟਰਾਲੀਆਂ ਦੀ ਜਿੰਨੀ ਵੀ ਸਾਰੀ ਡਿਟੇਲ ਹੈ, ਉਹ ਜਿਹੜੇ ਪੰਜ ਹਰ ਇੱਕ ਟਰਾਲੀ ਦਾ ਲੀਡਰ ਹੈ, ਉਹ ਆਪਣੀ ਆਪਣੀ ਟਰਾਲੀ ਦੀ ਜਿਹੜੀ ਡਿਟੇਲ ਹੈ, ਉਹ ਜਿਹੜਾ ਪੰਜ ਟਰਾਲੀਆਂ ਦੇ ਗਰੁੱਪ ਦਾ ਇੱਕ ਲੀਡਰ ਹੈ, ਉਹਨੂੰ ਆਪਦੀ ਟਰਾਲੀ ਹਰ ਰੋਜ਼ ਮੰਨ ਲਓ WhatsApp ਕਰਦੇ ਕਰੇ ਜਾਂ ਜਿੱਦਾਂ ਵੀ ਫੋਨ ਦੇ ਉੱਤੇ, ਹੈ ਨਾ। ਇੱਦਾਂ ਕੀ ਹੋਊਗਾ ਕਿ ਫਿਰ ਉਹ ਜਿਹੜਾ ਪੰਜ ਟਰਾਲੀਆਂ ਦਾ ਗਰੁੱਪ ਲੀਡਰ ਹੈ, ਉਹ ਅੱਗੋਂ ਜਿਹੜਾ ਆਪਣਾ ਸੂਬਾ ਪ੍ਰਧਾਨ ਹੈ, ਜੋ ਵੀ ਹੈ, ਉਹਨੂੰ ਪ੍ਰੋਪਰ ਤਰੀਕੇ ਨਾਲ ਹਰ ਇੱਕ ਦਿਨ ਦੀ ਡਿਟੇਲ ਰੱਖੇ। ਇੱਦਾਂ ਇਹ ਚੀਜ਼ ਦਾ ਫਾਇਦਾ ਕੀ ਹੈ? ਇਹ ਚੀਜ਼ ਦਾ ਇਹ ਫਾਇਦਾ ਕਿ ਹੁਣ ਜਿੱਦਾਂ ਆਪਾਂ ਦੇਖਿਆ ਕਿ ਜਦੋਂ ਵੀ ਸਰਕਾਰ ਆਪਣੇ ਕਿਸਾਨਾਂ 'ਤੇ ਤਸ਼ੱਦਦ ਕਰਦੀ ਹੈ ਤੇ ਬਹੁਤ ਸਾਰੇ ਕਿਸਾਨ, ਜਿਹੜੇ ਕਿਸਾਨਾਂ ਦੇ ਪੁੱਤ ਲਾਪਤਾ ਹੋ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਦੀ ਪ੍ਰੋਪਰ ਡਿਟੇਲ ਨਹੀਂ ਹੈਗੀ, ਉਹਨਾਂ ਦੀ ਪ੍ਰੋਪਰ ਕੇਅਰ ਕਰਨ ਵਾਲਾ ਇੱਕ ਲੀਡਰ ਨਹੀਂ ਹੈਗਾ, ਹੈ ਨਾ। ਇੱਕ ਜਥੇਬੰਦ ਤਰੀਕੇ ਨਾਲ ਜਿੱਦਾਂ ਆਰਮੀ ਚੱਲਦੀ ਹੈ ਨਾ, ਆਰਮੀ ਜਦੋਂ ਵੀ ਕਿਤੇ ਅੱਗੇ ਵੱਧਦੀ ਹੈ ਤੇ ਉਹ ਆਪਣੀ ਪ੍ਰੋਪਰ ਡਿਟੇਲ ਰੱਖਦੀ ਹੈ। ਉਹਨਾਂ ਦਾ ਇੱਕ ਗਰੁੱਪ ਲੀਡਰ ਹੁੰਦਾ, ਜਿਹੜੀ ਯੂਨਿਟ ਹੈ ਉਹਦਾ ਹਰ ਇੱਕ ਡਿਟੇਲ ਉਹਦੇ ਕੋਲ ਹੁੰਦੀ, ਉਹਨੂੰ ਪਤਾ ਹੁੰਦਾ ਕਿ ਮੇਰੀ ਯੂਨਿਟ ਦਾ ਸਿਪਾਹੀ ਕਿੱਥੇ ਬੈਠਾ ਤੇ ਕੀ ਕਰ ਰਿਹਾ। ਇੱਦਾਂ ਹੀ ਜਦੋਂ ਆਪਣੀ ਟਰਾਲੀ ਦਾ ਇੱਕ ਲੀਡਰ ਹੋਊਗਾ, ਉਹ ਆਪਣੀ ਟਰਾਲੀ ਦੇ ਜਿੰਨੇ ਵੀ ਲੋਕ ਨੇ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਧਿਆਨ ਰੱਖੂਗਾ ਤੇ ਆਪਣੇ ਹਰ ਇੱਕ ਬੰਦੇ ਦੀ ਪ੍ਰੋਪਰ ਡਿਟੇਲ ਰੱਖੂਗਾ। ਇੱਦਾਂ ਕੀ ਹੋਊਗਾ, ਇੱਕ ਤਾਂ ਜਿੰਨੇ ਵੀ ਬੱਚੇ ਆਪਣੇ ਉਸ ਟਰਾਲੀ ਦੇ ਵਿੱਚ ਆਏ ਨੇ, ਪਹੁੰਚੇ ਨੇ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਡਿਟੇਲ ਹੋਏਗੀ। ਹਰ ਇੱਕ ਜਦੋਂ ਬੰਦੇ ਦੇ ਆਪਣੇ ਕੋਲ ਡਿਟੇਲ ਹੋਏਗੀ, ਫਿਰ ਜਦੋਂ ਵੀ ਕੋਈ ਗੌਰਮੈਂਟ ਉਹਨਾਂ ਨੂੰ ਚੱਕਦੀ ਜਾਂ ਤਸ਼ੱਦਦ ਕਰਦੀ ਹੈ, ਤੇ ਉਹ ਆਪਾਂ ਨੂੰ ਪਤਾ ਹੋਊਗਾ ਵੀ ਅੱਜ ਸ਼ਾਮ ਨੂੰ ਆਹ ਬੰਦਾ ਲਾਪਤਾ, ਤੇ ਉਹ ਆਪਾਂ ਉਹਦੀ ਰਿਪੋਰਟ ਆਪਾਂ ਅੱਗੇ ਕਰ ਸਕਦੇ ਹਾਂ ਜਾਂ ਆਪਣੀ ਪੰਜਾਬ ਪੁਲਿਸ ਨੂੰ ਨੋਟ ਕਰਵਾ ਸਕਦੇ ਹਾਂ, ਭਾਈ ਆਹ ਵਾਲਾ ਸਾਡਾ ਬੰਦਾ ਲਾਪਤਾ ਹੈ। ਤੇ ਕੋਸ਼ਿਸ਼ ਕਰਿਆ ਕਰੋ ਕਿ ਨਿੱਖੜ ਕੇ ਨਾ ਰਿਹਾ ਜਾਵੇ, ਹਰ ਇੱਕ ਬੰਦਾ ਆਪਣੇ ਗਰੁੱਪ 'ਚ ਰਵੇ, ਤਾਂ ਕਿ ਜਿਹੜਾ ਗਰੁੱਪ ਹੈ ਉਹ ਉਹਨੂੰ ਸਪੋਰਟ ਕਰ ਸਕੇ, ਉਹਦੀ ਉਸ ਮਤਲਬ ਕਿਤੇ ਵੀ ਕੁਝ ਐਮਰਜੈਂਸੀ ਵਾਲੀ ਸਟੇਜ ਆਉਂਦੀ ਹੈ ਤਾਂ ਉੱਥੇ ਇੱਕ ਦੂਜੇ ਦੀ ਆਪਾਂ ਹੈਲਪ ਕਰ ਸਕੀਏ, ਰਾਈਟ। ਸੋ ਮੇਨ ਚੀਜ਼ ਇਹ ਹੈ ਕਿ ਆਰਗੇਨਾਈਜ਼ਡ ਵੇ ਨਾਲ ਜਿਹੜਾ ਧਰਨਾ ਹੈ, ਉੱਥੇ ਜਿਹੜੇ ਲੋਕ ਹੈ ਉਹ ਆਪਣਾ ਮੇਨਟੇਨ ਕਰਕੇ ਰੱਖਣ, ਰਾਈਟ। ਚੀਜ਼ ਇਹ ਹੋ ਗਈ ਕਿ ਹਰ ਇੱਕ ਟਰਾਲੀ ਦਾ ਹਰ ਇੱਕ ਟਰਾਲੀ ਦੇ ਵਿੱਚ ਇੱਕ ਲੀਡਰ ਬਣਾਇਆ ਜਾਵੇ, ਜਿਹੜਾ ਦੋ ਟਾਈਮ ਦੀ ਆਪਦੇ ਕੋਲੇ ਡਿਟੇਲ ਰੱਖੇ ਹਰ ਇੱਕ ਬੰਦੇ ਦੀ। ਫਿਰ 5-10 ਟਰਾਲੀਆਂ ਦਾ ਇੱਕ ਗਰੁੱਪ ਲੀਡਰ ਹੋਵੇ, ਜਿਹੜਾ ਉਹ 5-10 ਟਰਾਲੀਆਂ ਦੀ ਡਿਟੇਲ ਆਪਦੇ ਕੋਲ ਰੱਖੇ। ਫਿਰ ਉਹ ਲੀਡਰ ਜਿਹੜਾ ਮੇਨ, ਜਿਹੜਾ ਆਪਣਾ ਸੂਬਾ ਪ੍ਰਧਾਨ ਜਾਂ ਜਿਹੜਾ ਵੀ ਹੈ, ਉਹ ਬੰਦੇ ਨੂੰ ਹਰ ਇੱਕ ਡੇਲੀ ਦੀ ਡਿਟੇਲ ਰਵੇ, ਤਾਂ ਕਿ ਜਿਹੜੇ ਮਾਪਿਆਂ ਨੇ ਆਪਣੇ ਬੱਚੇ ਤੋਰੇ ਨੇ, ਉਹਨਾਂ ਨੂੰ ਹਰ ਇੱਕ ਦਿਨ ਦਾ ਪਤਾ ਹੋਵੇ ਕਿ ਸਾਡਾ ਬੱਚਾ ਕਿੱਥੇ ਬੈਠਾ, ਹੈ ਨਾ। ਸੋ ਇਹ ਚੀਜ਼ ਹੋ ਗਈ ਸੇਫਟੀ ਦੀ। ਦੂਜੀ ਚੀਜ਼ ਹੈ ਕਿ ਹਰ ਇੱਕ ਬੰਦੇ ਦੀ ਇੱਕ ਸਕਿੱਲ ਹੈ। ਸਕਿੱਲ ਦੇ ਅਕੋਰਡਿੰਗ ਮੰਨ ਲਓ ਇੱਕ WhatsApp ਦੇ ਗਰੁੱਪ ਬਣਾਏ ਜਾਣ, ਹੈ ਨਾ। ਫੋਰ ਐਗਜ਼ਾਮਪਲ, ਕਿਸੇ ਨੂੰ ਸੋਸ਼ਲ ਸਕਿੱਲ ਕਿਸੇ ਦੀ ਵਧੀਆ ਹੈ ਜਾਂ ਕਿਸੇ ਦੇ ਫੋਲੋਅਰਸ ਜ਼ਿਆਦਾ ਨੇ, ਉਹ ਕੀ ਕਰੇ, ਇੱਕ ਕਿਸਾਨਾਂ ਦਾ ਆਪਦਾ ਗਰੁੱਪ ਬਣਾ ਕੇ, ਸੋਸ਼ਲ ਗਰੁੱਪ ਬਣਾ ਕੇ ਉਹਦੇ ਤੇ ਡੇਲੀ ਦੀ ਅਪਡੇਟ ਪਾਵੇ। ਫਿਰ ਜਿੱਦਾਂ ਕੋਈ ਬੰਦੇ ਕੋਲੇ ਐਡਵੋਕੇਟ ਦੀ ਸਕਿੱਲ ਹੈ ਜਾਂ ਜਿੱਦਾਂ ਦੀ ਵੀ ਕੋਈ ਸਕਿੱਲ ਹੈ, ਹਰ ਇੱਕ ਸਕਿੱਲ ਦੇ ਅਕੋਰਡਿੰਗ ਇੱਕ ਗਰੁੱਪ ਬਣਾਇਆ ਜਾਵੇ। ਫੋਰ ਐਗਜ਼ਾਮਪਲ, ਇੱਕ ਸੋਸ਼ਲ ਮੀਡੀਆ ਦਾ ਗਰੁੱਪ ਬਣਾ ਜਿਹਦੇ 'ਚ 5 ਤੋਂ 10 ਬੰਦੇ ਰੱਖੇ ਜਾਣ, ਜਿਹੜੇ ਹਰ ਰੋਜ਼ ਆਪਦੀ ਪ੍ਰੋਪਰ ਤਰੀਕੇ ਨਾਲ ਡਿਊਟੀ ਕਰਨ, ਕਿ ਹਰ ਰੋਜ਼ ਹਰ ਇੱਕ ਐਂਗਲ ਤੋਂ ਵਿਜ਼ੂਅਲ ਲੈ ਕੇ ਤੇ ਉਹਦੀ ਜਿਹੜੀ ਹੈ ਡੇਲੀ ਦੀ ਹੈ ਡਿਟੇਲ ਪਾਈ ਜਾਵੇ, ਹੈ ਨਾ। ਤੇ ਫਿਰ ਕੋਈ ਐਡਵੋਕੇਟ ਹੈ, ਉਹ ਆਪਦੇ ਤਰੀਕੇ ਨਾਲ ਕੇਸ ਲੜੇ ਕਿਸਾਨਾਂ ਦਾ, ਹੈ ਨਾ, ਜਿਵੇਂ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ, ਵੀ ਸਾਡੇ ਤੇ ਜਿਹੜੀ ਸਰਕਾਰ ਹੈ ਉਹ ਇੱਦਾਂ ਤਸ਼ੱਦਦ ਕਰ ਰਹੀ ਹੈ, ਸਾਡਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਹੈ ਨਾ, ਜਿਹੜਾ ਸਾਡਾ ਫਰੀਡਮ ਦਾ ਜਿਹੜਾ ਮਤਲਬ ਸਾਡਾ ਅਧਿਕਾਰ ਹੈ, ਉਹ ਸਾਡੇ ਤੋਂ ਖੋਹਿਆ ਜਾ ਰਿਹਾ, ਵੀ ਇੱਦਾਂ ਇਹ ਜਿਹੜੀ ਸਰਕਾਰ ਹੈ ਇਹ ਤਸ਼ੱਦਦ ਨਹੀਂ ਕਰ ਸਕਦੀ, ਹੈ ਨਾ। ਸੋ ਇੱਦਾਂ ਹੀ ਸਕਿੱਲ ਦੇ ਅਕੋਰਡਿੰਗ ਡਿਫਰੈਂਟ ਡਿਫਰੈਂਟ ਗਰੁੱਪ ਬਣਾਏ ਜਾਣ, ਜਿਹੜੇ ਹਰ ਰੋਜ਼ ਆਪਣੀ ਜਿਹੜੀ ਡਿਊਟੀ ਹੈ ਵਧੀਆ ਤਰੀਕੇ ਨਾਲ ਨਿਭਾਉਣ, ਤਾਂ ਕਿ ਜਿਹੜਾ ਆਪਣਾ ਜਿਹੜਾ ਧਰਨਾ ਹੈ ਉਹ ਪ੍ਰੋਪਰ ਆਰਗੇਨਾਈਜ਼ਡ ਵੇ ਨਾਲ ਅੱਗੇ ਅੱਗੇ ਵੱਧਦਾ ਜਾਵੇ ਤੇ ਹਰ ਇੱਕ ਜੋ ਵੀ ਕੁਛ ਉੱਥੇ ਘਟਨਾ ਹੁੰਦੀ ਹੈ, ਹਰ ਇੱਕ ਦੀ ਆਪਣੇ ਕੋਲੇ ਵਿਜ਼ੂਅਲ ਡਿਟੇਲ ਹੋਵੇ, ਤਾਂ ਕਿ ਕੱਲ੍ਹ ਨੂੰ ਜਦੋਂ ਕੋਈ ਵੀ ਆਪਾਂ ਕੋਈ ਕੇਸ ਫਾਈਲ ਕਰਨਾ ਹੈ ਤਾਂ ਆਪਣੇ ਕੋਲੇ ਜਦੋਂ ਵਿਜ਼ੂਅਲ ਰਿਕਾਰਡ ਹੋਊਗਾ, ਫੋਰ ਐਗਜ਼ਾਮਪਲ 5 ਤੋਂ 10 ਬੰਦਿਆਂ ਕੋਲੇ ਵਿਜ਼ੂਅਲ ਰਿਕਾਰਡ ਹੋਊਗਾ, ਤੇ ਉਹ ਆਪਾਂ ਜਿਹੜਾ ਅੱਗੇ ਪੁਲਿਸ ਨੂੰ ਸਬਮਿਟ ਕਰ ਸਕਦੇ ਹਾਂ, ਹੈ ਨਾ। ਮੰਨ ਲਓ ਕੋਈ ਸੋਸ਼ਲ ਮੀਡੀਆ ਦੀ ਟੀਮ ਹੈ, ਉਹ ਡੇਲੀ ਜਿਹੜੀ ਪੋਸਟ ਕਰਕੇ ਨਾ ਉਹ ਆਪਦੇ ਮਤਲਬ FB ਤੇ ਜਾਂ ਇੰਸਟਾਗ੍ਰਾਮ ਤੇ ਆਪਦੇ ਅਕਾਊਂਟ ਤੇ ਅਪਲੋਡ ਕਰ ਦੇ ਕਰੇ। ਉਹਦਾ ਇਹ ਬੈਨੀਫਿਟ ਹੋਊਗਾ ਕਿ ਜਦੋਂ ਆਪਣੀ ਇੱਕ ਵਾਰੀ ਚੀਜ਼ ਸਰਵਰ ਤੇ ਚਲੇ ਗਈ, ਉਹ ਭਾਵੇਂ ਫੋਨ ਤੁਹਾਡਾ ਕਿਸੇ ਨੇ ਖੋਹ ਲਿਆ ਜਾਂ ਤੁਹਾਡਾ ਫੋਨ ਜਿਹੜਾ ਖਰਾਬ ਹੋ ਗਿਆ, ਉਹ ਤੁਸੀਂ ਕਿਸੇ ਹੋਰ ਬੰਦੇ ਦੇ ਫੋਨ ਤੇ ਆਪਦੀ ਉਹ ਵਾਲੀ ID ਤੇ ਪਾਸਵਰਡ ਭਰ ਕੇ ਉਹ ਜਿਹੜੇ ਡੇਲੀ ਦੀ ਜਿਹੜੀ ਤੁਸੀਂ ਚੀਜ਼ ਰਿਕਾਰਡ ਕੀਤੀ ਹੋਊਗੀ, ਉਹ ਤੁਹਾਨੂੰ ਉਹ ਕਿਤੇ ਵੀ ਮਿਲ ਜਾਏਗੀ, ਠੀਕ ਹੈ। ਪਹਿਲੀ ਚੀਜ਼ ਹੋ ਗਈ ਕਿ ਟਰਾਲੀਆਂ ਦੇ ਲੀਡਰ ਬਣਾਏ ਜਾਣ, ਜਿਹੜੇ ਪ੍ਰੋਪਰ ਤਰੀਕੇ ਨਾਲ ਡਿਟੇਲ ਰੱਖਣ ਹਰ ਇੱਕ ਬੰਦੇ ਦੀ ਕਿ ਬੰਦਾ ਕੀ ਕਰ ਰਿਹਾ ਤੇ ਸ਼ਾਮ ਨੂੰ ਟਰਾਲੀ 'ਚ ਪਹੁੰਚਿਆ ਜਾਂ ਨਹੀਂ ਪਹੁੰਚਿਆ, ਰਾਈਟ। ਸੈਕਿੰਡ ਚੀਜ਼ ਹੈ ਕਿ ਹਰ ਇੱਕ ਸਕਿੱਲ ਦੇ ਅਕੋਰਡਿੰਗ ਇੱਕ ਛੋਟੇ ਛੋਟੇ ਗਰੁੱਪ ਬਣਾਏ ਜਾਣ, ਜਿਹੜੇ ਆਪਣੀ ਸਕਿੱਲ ਦੇ ਅਕੋਰਡਿੰਗ ਆਪਣੀ ਡਿਊਟੀ ਦਿਨ ਰਾਤ ਉੱਥੇ ਬਹਿ ਕੇ ਕਰਨ। ਠੀਕ ਹੈ ਜੀ। ਤੀਜੀ ਚੀਜ਼ ਹੈ ਕਿ ਕੋਈ ਵੀ ਬੰਦਾ ਸੇਵਾ ਕਰਦਾ, ਉਹਨੂੰ ਕਹੋ ਕਿ ਵੱਧ ਤੋਂ ਵੱਧ ਸਾਨੂੰ ਜਿਹੜੇ ਸੇਫਟੀ ਚੀਜ਼ਾਂ ਨੇ, ਫੋਰ ਐਗਜ਼ਾਮਪਲ ਜਿਹੜੇ ਹੈਲਮਟ ਨੇ, ਜਿੱਦਾਂ ਹੈਲਮਟ ਆਪਾਂ ਨੂੰ ਮਿਲ ਜਾਂਦੇ ਨੇ, ਹੈ ਨਾ, ਵੱਧ ਤੋਂ ਵੱਧ ਸੇਵਾ ਕਰਨ ਵਾਲਿਆਂ ਨੂੰ, ਵੀਰਾਂ ਨੂੰ ਕਿਹਾ ਜਾਵੇ ਕਿ ਹੈਲਮਟ ਸਾਨੂੰ ਪ੍ਰੋਵਾਈਡ ਕਰੋ, ਤਾਂ ਕਿ ਜਦੋਂ ਵੀ ਕੋਈ ਅੱਥਰੂ ਗੈਸ ਦਾ ਉਹ ਹਮਲਾ ਹੁੰਦਾ ਆਪਣੇ ਤੇ, ਉਹ ਆਪਣੇ ਹੈਲਮਟ ਹੋਣਗੇ ਤੇ ਆਪਾਂ ਨੂੰ ਆਪਣਾ ਜਿਹੜਾ ਹੈੱਡ ਹੈ ਉਹ ਕਵਰ ਹੋਊਗਾ। ਤੇ ਫੋਰ ਐਗਜ਼ਾਮਪਲ ਉਹ ਪਲਾਸਟਿਕ ਦੀਆਂ ਜਾਂ ਰਬੜ ਦੀਆਂ ਗੋਲੀਆਂ ਚਲਾਉਂਦੇ ਨੇ ਤੇ ਜਿਹੜਾ ਉਹ ਹੈਲਮਟ ਹੋਏਗਾ ਉਹ ਪ੍ਰੋਪਰ ਤਰੀਕੇ ਨਾਲ ਆਪਣੇ ਜਿਹੜੇ ਹੈੱਡ ਨੂੰ ਉਹ ਕੀ ਸੇਫ ਕਰੇਗਾ, ਰਾਈਟ? ਸੋ ਇਹਦੇ ਨਾਲ ਆਪਣਾ ਘੱਟ ਤੋਂ ਘੱਟ ਨੁਕਸਾਨ ਹੋਏਗਾ ਤੇ ਵੱਧ ਤੋਂ ਵੱਧ ਸੇਫਟੀ ਹੋਏਗੀ, ਰਾਈਟ? ਸੋ ਇਹ ਚੀਜ਼ ਹੋ ਗਈ। ਚੌਥੀ ਚੀਜ਼ ਹੈ ਕਿ ਫੋਰ ਐਗਜ਼ਾਮਪਲ ਆਪਣੇ ਲੀਡਰਸ ਨੇ ਆਪਾਂ ਨੂੰ ਕਿਹਾ ਕਿ ਅੱਗੇ ਵਧੋ। ਜਦੋਂ ਵੀ ਅੱਗੇ ਵਧਿਆ ਜਾਵੇ ਪ੍ਰੋਪਰ ਤਰੀਕੇ ਨਾਲ, ਜਿਵੇਂ ਮੰਨ ਲਓ 10 ਤੋਂ 20 ਬੰਦਿਆਂ ਦਾ ਪ੍ਰੋਪਰ ਗਰੁੱਪ ਬਣਾ ਕੇ ਜਦੋਂ ਅੱਗੇ ਵਧਣ ਤੇ 5 ਤੋਂ 10 ਬੰਦਿਆਂ ਦੀ ਨਾਲ ਮਤਲਬ ਵੀਡੀਓਗ੍ਰਾਫੀ ਵਾਲੀ ਨਾਲ ਇੱਕ ਟੀਮ ਹੋਵੇ, ਆਪਦੀ ਟੀਮ ਹੋਵੇ। ਫੋਰ ਐਗਜ਼ਾਮਪਲ ਆਪ 5 ਤੋਂ 10 ਬੰਦੇ ਮੋਬਾਈਲ ਦੇ ਕੇ ਖੜ੍ਹੇ ਕਰਤੇ ਨਾਲ ਕਿ ਜਦੋਂ ਵੀ ਅਸੀਂ ਅੱਗੇ ਵਧਾਂਗੇ ਤੁਸੀਂ ਹਰ ਇੱਕ ਚੀਜ਼ ਦੀ ਜਿਹੜੀ ਹੈ ਵਿਜ਼ੂਅਲ ਰਿਕਾਰਡਿੰਗ ਕਰਨੀ ਹੈ, ਤਾਂ ਕਿ ਜਦੋਂ ਵੀ ਅੱਗੋਂ ਸਰਕਾਰ ਆਪਣੇ 'ਤੇ ਕੋਈ ਹਮਲਾ ਕਰਦੀ ਹੈ, ਕੋਈ ਇੱਦਾਂ ਦਾ ਕਦਮ ਚੱਕਦੀ ਹੈ ਜਿਹੜਾ ਉਸ ਲਾਅ ਦੇ ਅਕੋਰਡਿੰਗ ਨਹੀਂ ਹੈ। ਫੋਰ ਐਗਜ਼ਾਮਪਲ ਜਿੱਦਾਂ ਪਿੱਛੇ ਜਿਹੇ ਕਿਹਾ ਗਿਆ ਕਿ ਬੰਦੇ ਜਿਹੜੇ ਆ ਕਿ ਉਹ ਯੂਨੀਫਾਰਮ 'ਚ ਨਹੀਂ ਸੀਗੇ, ਹੈ ਨਾ, ਕੋਈ ਉਹਨਾਂ ਨੇ ਪੁਲਿਸ ਦੀ ਯੂਨੀਫਾਰਮ ਨਹੀਂ ਪਾਈ ਹੋਈ ਸੀ ਅਤੇ ਉਹਨਾਂ ਨੇ ਆ ਕੇ ਆਪਣੇ 'ਤੇ ਅਟੈਕ ਕੀਤਾ। ਜਦੋਂ ਇੱਦਾਂ ਦੀ ਆਪਣੇ 5-10 ਬੰਦੇ ਜਿਹੜੇ ਨਾਲ ਵੀਡੀਓਗ੍ਰਾਫੀ ਬਣਾ ਰਹੇ ਨੇ, ਉਹਨਾਂ ਕੋਲ ਪ੍ਰੋਪਰ ਵਿਜ਼ੂਅਲ ਹੋਏਗੀ ਅਤੇ ਆਪਾਂ ਅੱਗੇ ਜਾ ਕੇ ਉਹਨਾਂ 'ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੇਸ ਫਾਈਲ ਕਰ ਸਕਦੇ ਹਾਂ, ਹੈ ਨਾ। ਫੋਰ ਐਗਜ਼ਾਮਪਲ 50 ਜਾਂ 100 ਬੰਦਾ ਅੱਗੇ ਵੱਧ ਰਿਹਾ, ਨਾਲ ਇੱਧਰ 10 ਬੰਦਿਆਂ ਦੀ ਇੱਕ ਪਾਸੇ ਟੀਮ ਜਾ ਰਹੀ ਹੈ ਜਿਹੜੀ ਮੋਬਾਈਲ ਦੇ ਉੱਪਰ ਆਪਣਾ ਰਿਕਾਰਡ ਕਰ ਰਹੀ ਹੈ, 10 ਬੰਦਿਆਂ ਦੀ ਦੂਸਰੇ ਪਾਸੇ ਟੀਮ ਜਾ ਰਹੀ ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਉਹ ਚੀਜ਼ ਨੂੰ ਰਿਕਾਰਡ ਕਰ ਰਹੀ ਹੈ, ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਉਹ ਰਿਕਾਰਡਿੰਗ ਆਪਾਂ ਵਧੀਆ ਤਰੀਕੇ ਨਾਲ ਉਸ ਰਿਕਾਰਡਿੰਗ ਨੂੰ ਆਪਾਂ ਯੂਜ਼ ਕਰ ਸਕੀਏ, ਰਾਈਟ? ਸੋ ਇੱਦਾਂ ਅਤੇ ਜਦੋਂ ਵੀ ਕੋਸ਼ਿਸ਼ ਕਰੋ ਕਿ ਅੱਗੇ ਵਧੋ, ਫੋਰ ਐਗਜ਼ਾਮਪਲ ਜਿਹੜੀ ਫਰੰਟ 'ਤੇ ਮੰਨ ਲਓ 40-50 ਬੰਦੇ ਲੱਗੇ, ਉਹ ਪ੍ਰੋਪਰ ਉਹਨਾਂ ਦੇ ਸੇਫਟੀ ਗਾਰਡ ਹੋਣ, ਉਹਨਾਂ ਦੇ ਹੈਲਮਟ ਪਾਏ ਹੋਣ, ਉਹਨਾਂ ਦੇ ਉਹ ਪ੍ਰੋਪਰ ਆਈਜ਼ ਦੇ ਲਈ, ਮਤਲਬ ਅੱਖਾਂ ਦੇ ਲਈ ਇੱਕ ਵਧੀਆ ਤਰੀਕੇ ਨਾਲ ਗੋਗਲ ਜਾਂ ਜਿੱਦਾਂ ਉਹ ਐਨਕਾਂ ਬਣੀਆਂ ਹੁੰਦੀਆਂ ਨਾ, ਉਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੇ ਵੀਅਰ ਕੀਤੀਆਂ ਹੋਣ ਤਾਂ ਕਿ ਉਹਨਾਂ 'ਤੇ ਘੱਟ ਤੋਂ ਘੱਟ ਇੰਜਰੀ ਆ ਸਕੇ, ਰਾਈਟ? ਸੋ ਇਸ ਤਰੀਕੇ ਨਾਲ ਜਦੋਂ ਆਪਾਂ ਇੱਕ ਪ੍ਰੋਪਰ ਔਰਗਨਾਈਜ਼ਡ ਵੇ ਨਾਲ ਆਪਣੇ ਧਰਨੇ ਨੂੰ ਅੱਗੇ ਅੱਗੇ ਵਧਾਂਗੇ, ਕਿਉਂਕਿ ਉੱਥੇ ਕੀ ਹੈ, ਪ੍ਰੋਪਰ ਦੇਸ਼ ਦਾ ਮੀਡੀਆ ਅਤੇ ਇੰਟਰਨੈਸ਼ਨਲ ਮੀਡੀਆ ਆਪਣੇ ਉਸ ਪ੍ਰੋਟੈਸਟ ਨੂੰ ਕਵਰ ਕਰ ਰਿਹਾ। ਸੋ ਜਦੋਂ ਇਸ ਵੇ ਨਾਲ ਆਪਾਂ ਅੱਗੇ ਵਧਾਂਗੇ ਤੇ ਆਪਣੇ ਸਰਕਾਰ ਕੋਲੇ ਬਹੁਤ ਘੱਟ ਚਾਂਸ ਹੋਣਗੇ ਕਿ ਆਪਣੇ ਆਪ ਨੂੰ ਪ੍ਰੂਫ ਕਰਨ ਦੇ ਕਿ ਅਸੀਂ ਇਹਨਾਂ 'ਤੇ ਗੋਲੀਆਂ ਕਿਉਂ ਚਲਾਈਆਂ। ਵੀ ਜਦੋਂ ਆਪਾਂ ਪ੍ਰੋਪਰ ਤਰੀਕੇ ਨਾਲ ਇੱਕ ਵਧੀਆ ਪੀਸਫੁਲ ਵੇ ਨਾਲ ਜਦੋਂ ਆਪਾਂ ਅੱਗੇ ਵਧਾਂਗੇ ਤੇ ਉਹਦੀ ਆਪਣੇ ਕੋਲੇ ਵਿਜ਼ੂਅਲ ਰਿਕਾਰਡਿੰਗ ਹੋਏਗੀ ਤੇ ਉਹ ਚੀਜ਼ ਨੂੰ ਜਦੋਂ ਆਪਾਂ ਅਦਾਲਤ 'ਚ ਜਾਂ ਕਿਸੇ ਵੀ ਪੁਲਿਸ ਕੋਲੇ ਫੋਰ ਐਗਜ਼ਾਮਪਲ FIR ਦਰਜ ਕਰਵਾਉਣੀ, ਆਪਣੇ ਕੋਲੇ ਵਿਜ਼ੂਅਲ ਹੋਊਗੀ ਤਾਂ ਆਪਣਾ ਜਿਹੜਾ ਕੇਸ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਸਟਰੋਂਗ ਬਣ ਜਾਏਗਾ। ਵੀਰਾਂ ਨੂੰ ਇਹੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਜਥੇਬੰਦ ਹੋ ਕੇ ਅੱਗੇ ਵਧੋ। ਇਹ ਨਹੀਂ ਹੈ ਕਿ ਇਕੱਲਾ ਇਕੱਲਾ, ਕਿਉਂਕਿ ਜਦੋਂ ਆਪਾਂ ਇਕੱਲੇ ਇਕੱਲੇ ਹੁੰਦੇ ਹਾਂ ਉਦੋਂ ਇਕੱਲੇ ਇਕੱਲੇ ਨੂੰ ਫੜਦੇ ਆ ਤੇ ਉਹ ਮਾਰਦੇ ਆ, ਉਸ ਚੀਜ਼ 'ਚ ਆਪਣਾ ਨੁਕਸਾਨ ਕਾਫੀ ਜ਼ਿਆਦਾ ਹੋ ਰਿਹਾ। ਫੋਰ ਐਗਜ਼ਾਮਪਲ ਹੁਣ 100-200 ਬੰਦਾ ਆਪਣਾ ਫੱਟੜ ਪਿਆ, ਉਹਦੀ ਕੋਈ ਆਪਣੇ ਕੋਲੇ ਰਿਕਾਰਡ ਨਹੀਂ ਹੈਗਾ, ਕਿਹੜਾ ਬੰਦਾ ਕਿੱਥੇ ਪਿਆ, ਹੈ ਨਾ। ਜਦੋਂ ਆਪਾਂ ਜਥੇਬੰਦ ਵੇ ਦੇ ਨਾਲ ਅੱਗੇ ਅੱਗੇ ਵਧਾਂਗੇ, ਉਦੋਂ ਆਪਣੇ ਕੋਲ ਹਰ ਬੰਦੇ ਦਾ ਰਿਕਾਰਡ ਹੋਏਗਾ, ਉਸ ਟਰਾਲੀ ਵਾਲੇ ਲੀਡਰ ਕੋਲੇ ਹਰ ਬੰਦੇ ਦਾ ਰਿਕਾਰਡ ਹੋਏਗਾ। ਜਾਂ ਫੋਰ ਐਗਜ਼ਾਮਪਲ, ਜਦੋਂ ਕੋਈ ਬੰਦੇ ਅੱਗੇ ਵਧ ਰਹੇ ਆ, ਮੰਨ ਲਓ 50 ਜਾਂ 100 ਬੰਦਿਆਂ ਦਾ ਜਥਾ ਅੱਗੇ ਵਧ ਰਿਹਾ, ਉਹ 100 ਬੰਦੇ ਦੀ ਹਰ ਇੱਕ ਡਿਟੇਲ ਆਪਣੇ ਕੋਲ ਹੋਏਗੀ, ਨਾਲ ਆਪਣੇ ਕੋਲੇ ਕੈਮਰੇ ਵਾਲੇ ਵੀਰ ਹੋਣ, ਟੀਮ ਹੋਏਗੀ। ਸੋ ਉਸ ਵੇ ਦੇ ਵਿੱਚ ਜਦੋਂ ਆਪਣਾ ਇੱਕ ਨੁਕਸਾਨ ਬਹੁਤ ਘੱਟ ਹੋਏਗਾ, ਜੇ ਨੁਕਸਾਨ ਹੋਏਗਾ ਵੀ, ਉਹਦੇ ਆਪਣੇ ਕੋਲ ਪ੍ਰੋਪਰ ਤਰੀਕੇ ਨਾਲ ਵਿਜ਼ੂਅਲ ਹੋਏਗੀ ਕਿ ਆਪਾਂ ਕੋਈ ਵੀ ਜਿਹੜਾ ਲਾਅ ਹੈ ਉਹ ਵਾਇਲੇਟ ਨਹੀਂ ਕੀਤਾ ਹੋਇਆ, ਆਪਾਂ ਪ੍ਰੋਪਰ ਪੀਸਫੁਲ ਵੇ ਨਾਲ ਆਪਾਂ ਪ੍ਰੋਟੈਸਟ ਕਰ ਰਹੇ ਸੀ ਤੇ ਇਹਨਾਂ ਨੇ ਆਪ ਸਾਡੇ ਤੇ ਇੱਦਾਂ ਲਾਠੀ ਚਾਰਜ ਕੀਤਾ, ਜੋ ਕਿ ਲਾਅ ਦੇ ਅਕੋਰਡਿੰਗ ਸਹੀ ਨਹੀਂ ਹੈ। ਉਹ ਆਪਾਂ ਇੱਥੇ ਵੀ ਪੇਸ਼ ਕਰ ਸਕਦੇ ਹਾਂ ਜਾਂ ਕਿਤੇ ਉੱਪਰਲੀ ਕਿਤੇ ਕਿਸੇ ਵੀ ਸੁਪਰੀਮ ਕੋਰਟ 'ਚ ਜਾਂ ਹਾਈ ਕੋਰਟ 'ਚ ਉਹ ਪ੍ਰੋਪਰ ਜਿਹੜਾ ਪ੍ਰੂਫ ਹੈ ਉਹ ਕੰਸੀਡਰ ਕੀਤਾ ਜਾਏਗਾ ਕਿ ਨਾ ਹਾਂ ਵਧੀਆ ਤਰੀਕੇ ਨਾਲ। ਫਿਰ ਜਦੋਂ ਪੂਰੇ ਦੇਸ਼ ਦੇ ਵਿੱਚ ਜਾਂ ਵਰਲਡ ਦੇ ਵਿੱਚ ਆਪਣੀ ਗੱਲ ਜਾਏਗੀ ਕਿ ਜਥੇਬੰਦ ਤਰੀਕੇ ਨਾਲ ਅੱਗੇ ਵਧ ਰਿਹਾ, ਫਿਰ ਇਸ ਤਰੀਕੇ ਨਾਲ ਆਪਣੀ ਜਿਹੜੀ ਪ੍ਰੇਜ਼ ਹੈ ਹੋਰ ਵੀ ਵੱਧ ਜਾਏਗੀ ਤੇ ਆਪਣੇ ਤੋਂ ਹੋਰ ਵੀ ਲੋਕੀ ਸਿੱਖ ਸਕਦੇ ਆ ਕਿ ਜੇ ਪ੍ਰੋਟੈਸਟ ਵੀ ਕਰਨਾ ਹੈ ਤਾਂ ਇਸ ਤਰੀਕੇ ਨਾਲ ਕੀਤਾ ਜਾ ਸਕਦਾ, ਜਿੱਦਾਂ ਆਰਮੀ ਦੀ ਟੀਮ ਹੁੰਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।